ਨੰਗਲ ਥਾਣੇ ਦਾ ਚਾਰਜ ਸੰਭਾਲਦਿਆਂ ਹੀ ਐਕਸ਼ਨ ਮੋਡ ਦੇ ਵਿੱਚ ਨਜ਼ਰ ਆਏ ਇੰਸਪੈਕਟਰ ਰਾਹੁਲ ਸ਼ਰਮਾ। ਨਸ਼ਿਆਂ ਦੇ ਖਿਲਾਫ ਕਾਰਵਾਈ ਕਰਦੇ ਹੋਏ 30 ਗ੍ਰਾਮ ਨਸ਼ੀਲੇ ਪਾਊਡਰ ਸਮੇਤ ਦੋ ਵਿਅਕਤੀਆਂ ਨੂੰ ਕੀਤਾ ਗਿਆ ਗ੍ਰਿਫਤਾਰ। ਜ਼ਿਕਰਯੋਗ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਨਸ਼ਿਆਂ ਨੂੰ ਠੱਲ੍ਹ ਪਾਉਣ ਨੂੰ ਲੈ ਕੇ ਸਖਤ ਆਦੇਸ਼ ਜਾਰੀ ਕੀਤੇ ਗਏ, ਜਿਸ ਨੂੰ ਲੈ ਕੇ ਪੰਜਾਬ ਪੁਲਿਸ ਹੁਣ ਪੱਬਾਂ ਭਾਰ ਹੁੰਦੀ ਨਜ਼ਰ ਆ ਰਹੀ ਹੈ। ਤਾਜ਼ਾ ਮਾਮਲਾ ਨੰਗਲ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਨੰਗਲ ਪੁਲਿਸ ਵੱਲੋਂ ਨਾਕਾ ਲਗਾ ਕੇ ਦੋ ਵਿਅਕਤੀਆਂ ਨੂੰ ਨਸ਼ੀਲੇ ਪਾਊਡਰ ਸਮੇਤ ਗ੍ਰਿਫਤਾਰ ਕੀਤਾ ਹੈ। ਇਸ ਦੀ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਨੰਗਲ ਥਾਣਾ ਮੁਖੀ ਰਾਹੁਲ ਸ਼ਰਮਾ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਚੌਂਕੀ ਇੰਚਾਰਜ ਰਜਿੰਦਰ ਸਿੰਘ ਵੱਲੋਂ ਖਾਲਸਾ ਸਕੂਲ ਭਲੜੀ ਦੇ ਲਾਗੇ ਇੱਕ ਵਿਸ਼ੇਸ਼ ਨਾਕਾ ਲਗਾਇਆ ਗਿਆ ਸੀ, ਜਿਸ ਦੇ ਵਿੱਚ ਚੈਕਿੰਗ ਦੌਰਾਨ ਦੋ ਨੌਜਵਾਨਾਂ ਤੋਂ 10 ਗ੍ਰਾਮ ਅਤੇ 20 ਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਹੋਇਆ ਹੈ, ਜਿਨ੍ਹਾਂ ਨੂੰ ਮੌਕੇ ਤੇ ਹੀ ਗ੍ਰਿਫਤਾਰ ਕੀਤਾ ਗਿਆ। ਫੜੇ ਗਏ ਨੌਜਵਾਨਾਂ ਬਾਰੇ ਖੁਲਾਸਾ ਕਰਦਿਆਂ ਇੰਸਪੈਕਟਰ ਰਾਹੁਲ ਸ਼ਰਮਾ ਨੇ ਦੱਸਿਆ ਕਿ ਇਹਨਾਂ ਦੇ ਵਿੱਚੋਂ ਇੱਕ ਲੜਕਾ ਅਨਮੋਲ, ਜੋ ਕਿ ਕੁਲਗਰਾਂ ਦਾ ਰਹਿਣ ਵਾਲਾ ਹੈ, ਤੇ ਦੂਜਾ ਅਮਨ ਰਾਣਾ ਭਲਾਣ ਦਾ ਰਹਿਣ ਵਾਲਾ ਹੈ, ਜਿਨ੍ਹਾਂ ਦੇ ਉੱਤੇ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ ਤੇ ਹੁਣ ਅਗਲੀ ਪੁੱਛਗਿੱਛ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ। ਵੇਖੋ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਐਨਡੀਪੀਐਸ ਦਾ ਹੀ 77/24 ਨੰਬਰ ਮੁਕੱਦਮਾ ਦਰਜ ਕੀਤਾ 22 85 ਦਾ ਜੀ। ਇਨਫੋਰਮੇਸ਼ਨ ਮਿਲੀ ਸੀ ਸਾਨੂੰ, ਗੁਰਨੈਬ ਸਿੰਘ ਨੇ ਨਾਕਾ ਲਾਇਆ ਸੀ ਕਿ ਇੱਕ ਬੰਦਾ ਗੱਡੀ ਲੈ ਕੇ ਆ ਰਿਹਾ ਹੈ, ਦੋ ਬੰਦੇ, ਇੱਕ ਡਰਾਈਵਰ ਤੇ ਉਹਦੇ ਨਾਲ, ਤੋਂ ਐਨਡੀਪੀਐਸ ਦਾ ਉਹਨਾਂ ਕੋਲ ਕੁਝ ਮਤਲਬ ਨਸ਼ੀਲਾ ਪਦਾਰਥ ਹੋ ਸਕਦਾ। ਤਾਂ ਫਿਰ ਇਨਫੋਰਮੇਸ਼ਨ ਤੇ ਉਹਨਾਂ ਨੇ ਰੋਕਿਆ ਤੇ ਚੌਂਕੀ ਇੰਚਾਰਜ ਸਾਡੇ ਰਜਿੰਦਰ ਜੀ ਨੇ ਪੁੱਛਗਿੱਛ ਕੀਤੀ ਤੇ ਚੈਕਿੰਗ ਕੀਤੀ, ਤਾਂ ਉਹਨਾਂ ਦੌਰਾਨ ਅਨਮੋਲ ਕੁਲਗਰਾ, ਉਹਦੇ ਕੋਲੋਂ 10 ਗ੍ਰਾਮ ਰਿਕਵਰੀ ਹੈ ਜੀ, ਤੇ ਅਮਨ ਰਾਣਾ ਭਲਾਣ, ਉਹਦੇ ਕੋਲ 20 ਗ੍ਰਾਮ ਰਿਕਵਰੀ ਹੋਈ ਹੈ। ਬਾਕੀ ਫਾਰਵਰਡ ਤੇ ਬੈਕਵਰਡ ਲਿੰਕ ਬਾਰੇ ਅਸੀਂ ਅੱਗੇ ਤਫਤੀਸ਼ ਕਰ ਰਹੇ ਹਾਂ ਜੀ ਇਹਦੇ ਵਿੱਚ।
ਇਹ ਨਾਕਾ ਕਿੱਥੇ ਲਾਇਆ ਸੀ ਜੀ ਪੁਲਿਸ ਨੇ?
ਇਹ ਲਾਇਆ ਸੀ ਖਾਲਸਾ ਸਕੂਲ ਭਲੜੀ ਕੋਲ ਸਰ।
ਸਰ, ਕਿੱਧਰ ਤੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ?
ਸੰਦੋਗੜ ਸਾਈਡ।
ਠੀਕ ਹੈ।
ਗੱਡੀ ਨੰਬਰ ਕਿਹੜੀ ਸੀ?
PB 12 R sir 2468, i20 white colour the sir.
ਇਹ ਰਿਕਵਰੀ ਹੈ?
ਇਹ ਹਾਂਜੀ, ਇਹ ਮਤਲਬ ਐਨਡੀਪੀਐਸ ਮੁਕੱਦਮੇ ਵਿੱਚ।
ਬਰਾਮਦ ਹੋ ਗਿਆ। ਦੋਨੋਂ ਬੰਦੇ ਫੜੇ ਗਏ?
ਦੋਨੋਂ ਬੰਦੇ ਅਰੈਸਟ ਨੇ ਜੀ, ਪੇਸ਼ ਕਰ ਰਹੇ ਹੁਣ ਮਤਲਬ ਆਪਾਂ ਕੋਰਟ ਵਿੱਚ।
ਜਾਂਚ ਵਿੱਚ ਪਾਇਆ ਗਿਆ ਜੀ ਪਹਿਲਾਂ ਵੀ ਇਸ ਤਰ੍ਹਾਂ ਦੇ ਮੁਕੱਦਮੇ ਨਾ ਪਰੇ ਜਾਂ?
ਪਹਿਲਾਂ ਹਲੇ ਫਿਲਹਾਲ ਕੋਈ ਮੁਕੱਦਮਾ ਨਹੀਂ, ਬਾਕੀ ਪਰਚਾ 12 ਆਪਾਂ ਭੇਜਾਂਗੇ ਸਾਰੇ ਕਿਤੇ ਇਹਨਾਂ ਦਾ, ਹੋਰ ਵੀ ਕਰਾਵਾਂਗੇ, ਜੋ ਇਨਵੈਸਟੀਗੇਸ਼ਨ ਵਿੱਚ ਹੋਊਗਾ ਉਹ ਦੇਖ ਲਿਆ ਜਾਊਗਾ।
ਸਮਾਜ ਵਿਰੋਧੀ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਰ? ਕੋਈ
ਸਮਾਜ ਵਿਰੋਧੀ ਜੇ ਤਾਂ ਮੇਰਾ ਮਤਲਬ ਸੁਝਾਅ ਹੈ ਐਨਡੀਪੀਐਸ ਵਾਲਿਆਂ, ਮਤਲਬ ਜਿਹੜੇ ਵੀ ਐਡਿਕਟ ਨੇ, ਜੇ ਉਹ ਖੁਦ ਨਸ਼ਾ ਛੱਡਣਾ ਚਾਹੁੰਦੇ ਤਾਂ ਮਤਲਬ ਅਸੀਂ ਉਹਨਾਂ ਦੀ ਪੂਰੀ ਸਪੋਰਟ ਕਰਾਂਗੇ ਕਿ ਸਾਡੇ ਮਤਲਬ ਨਾਲ ਕੋਆਪਰੇਟ ਕਰਨ ਤੇ ਆਪਾਂ ਉਹਨਾਂ ਨੂੰ ਸਰਕਾਰੀ ਓਟ ਸੈੱਲ ਜਾਂ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਉਹਨਾਂ ਵਿੱਚ ਭੇਜਿਆ ਜਾਊਗਾ। ਪਰ ਜੇ ਉਹ ਨਹੀਂ ਟਲਦੇ ਤਾਂ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ।
ਕੋਈ ਮੋਬਾਈਲ ਨੰਬਰ ਜਨਤਕ ਕਰਨਾ ਚਾਹੋਗੇ?
ਮੇਰਾ ਆਪਣਾ ਮੋਬਾਈਲ ਨੰਬਰ ਹੀ ਜਨਤਕ ਹੋ ਜਾਊਗਾ ਐਨਡੀਪੀਐਸ, ਕੋਈ ਵੀ ਉਹਦੀ ਜਿਹੜੀ ਮਤਲਬ ਪਛਾਣ ਹੈ ਗੁਪਤ ਰੱਖੀ ਜਾਊਗੀ। ਮੇਰਾ WhatsApp number ਹੈ 9463821651, ਉਹਦੇ ਤੇ ਕੋਈ ਵੀ ਇਨਫੋਰਮੇਸ਼ਨ ਭੇਜ ਸਕਦਾ ਹੈ।
ਸਰ, ਜਿਹੜੇ ਮੋਟਰਸਾਈਕਲ ਬਿਨਾਂ ਨੰਬਰ ਪਲੇਟਾਂ ਤੋਂ ਘੁੰਮਦੇ ਨੇ ਸ਼ਹਿਰ 'ਚ, ਉਹਨਾਂ ਲਈ ਕੀ ਚੇਤਾਵਨੀ ਉਹਨਾਂ ਨੂੰ?
ਮਤਲਬ ਸਾਰੇ ਬੌਂਡ ਕੀਤੇ ਜਾਣਗੇ, ਜੋ ਕਾਨੂੰਨ ਮੁਤਾਬਕ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ। ਤਾਂ ਮਤਲਬ ਆਪਣਾ ਮਤਲਬ ਬਚਾਅ ਕਰ ਲੈਣ ਜੇ ਇਹੋ ਜਿਹੀ ਕੋਈ ਹਰਕਤਾਂ ਕਰਦਾ ਹੈ, ਗਲਤ ਨੰਬਰ ਪਲੇਟ ਲਾ ਕੇ।
ਠੀਕ ਹੈ, thank you.
Thank you sir.